दो दिन पहले हमने गौ मांस पकड़ा था काकोवाल रोड पे, जो कि पर्चा दर्ज हो गया था। पर्चा जो दर्ज हुआ था उसमें धारा कम था, क्योंकि हमने इनको बताया था कि ये धारा इसमें लगता है, हमारा रोज का काम है। इन्होंने धारा वो नहीं लगाया था, जिसके करके और उसके बाद में एक बंदा इन्होंने छोड़ दिया था।
ਤਾਂ ਇੱਕ ਬੰਦੇ ਨੂੰ ਤੁਸੀਂ ਮੌਕੇ ਤੇ ਫੜਾਓ, ਉਹ ਬੰਦਾ ਨਿਕਲ ਜਾਵੇ, ਇਹ ਕਿੱਥੇ ਦੀ ਨਾਇਨਸਾਫੀ ਹੈ?
ਇਸੇ ਚੀਜ਼ ਤੋਂ ਵਿਸ਼ਾਲ ਜੀ ਸਾਡੀ ਕਦਰ ਪਤਾ ਲੱਗਦੀ ਆ ਵੀ ਸਾਨੂੰ ਇਹ ਦੇਣਾ ਚਾਹੁੰਦੇ ਵੀ ਗੱਡੀ ਥੱਲੇ ਆ ਜਾਣ, ਵੀ ਬੋਲਣ ਨਾ ਕੁਝ ਪ੍ਰਸ਼ਾਸਨ ਦੇ ਮੂਹਰੇ।
ਇਹ ਤੁਸੀਂ ਉਹਨਾਂ ਨੂੰ ਪੁੱਛਿਓ ਕਿ ਵੀ ਜਦੋਂ ਵੀ ਗਨਮੈਨ ਦੀ ਰਾਜਨੀਤਿਕ ਹੁੰਦੀ ਹੈ, ਤੁਸੀਂ ਆ ਕੇ ਬਈ ਵਾਈਟਾ ਦਿੰਦੇ ਹੋ ਹੈ। ਜਦੋਂ ਫਿਰ ਗਊਆਂ ਦੀ ਮਸਲਾ ਆਉਂਦੀ ਹੈ, ਜਦੋਂ ਹਿੰਦੂਆਂ ਦੀ ਮਸਲਾ ਆਉਂਦੀ ਹੈ, ਉਦੋਂ ਤੁਸੀਂ ਕਿੱਥੇ ਚੱਲ ਜਾਂਦੇ? ਇਹ ਗੱਡੀ ਸਾਡੇ ਉੱਥੇ ਹੀ ਚਲਾ ਰਹੇ ਨੇ। ਹੁਣ ਦੇਖ ਲਓ ਹਿੰਦੂਆਂ ਦਾ ਕਿੰਨਾ ਕਦਰ ਆ।
ਹੁਣ ਉਹ ਬਜਰੰਗ ਦਲ ਤੋਂ ਨੇ, ਤੁਸੀਂ ਗਊ ਰਕਸ਼ਾ ਦਲ ਤੋਂ, ਹੋਰ ਪਤਾ ਨਹੀਂ ਕਿਹੜੀ ਕਿਹੜੀ ਸੰਸਥਾਵਾਂ ਪਹੁੰਚੇ ਨੇ, ਤੁਸੀਂ ਵੀ ਇਕੱਠੇ ਹੋ ਜਾਓ।
ਤੁਸੀਂ ਚਾ- ਚਾਰ ਸੰਸਥਾ ਦਾ ਨਾਮ ਰੱਖਿਆ ਨਾ, ਇੱਥੇ ਤਾਂ ਸੌ ਹੈ। ਚਲੋ ਸ਼ੁਕਰ ਆ ਚਾਰ ਤੇ ਇਕੱਠਾ ਹੋ ਗਏ ਆ ਇੱਥੇ, ਬਾ- ਬਾਕੀ ਸੰਸਥਾਵਾਂ ਕਿੱਥੇ ਹੈ?
ਕਿ ਤੁਹਾਡੇ ਸਾਹਮਣੇ ਕਿੱਦਾਂ ਦਾ ਵਤੀਰਾ ਪ੍ਰਸ਼ਾਸਨ ਹਿੰਦੂਆਂ ਦੇ ਨਾਲ ਕਰਦਾ ਪਿਆ, ਸਨਾਤਨ ਸਮਾਜ ਦੇ ਨਾਲ ਕਰਦਾ ਪਿਆ।
पंजाब के हिंदू हैं, जाग जाओ, जात पात में ना बटो, एक रहोगे तो सेफ रहोगे, नहीं तो काटे जाओगे।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਆ Ludhiana ਦੇ ਮਿਹਰਬਾਨ ਥਾਣੇ ਦੇ ਵਿੱਚ, ਜਿੱਥੇ ਹਿੰਦੂ ਸੰਗਠਨ ਦੇ ਵੱਲੋਂ ਜਿਹੜੀ ਹੈ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਨਾਅਰੇਬਾਜ਼ੀ ਕਰਨ ਦਾ ਕਾਰਨ ਕੀ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ।
जैसे कि आपको पता है, दो दिन पहले हमने गौ मांस पकड़ा था काकोवाल रोड पे, जो कि पर्चा दर्ज हो गया था। पर्चा जो दर्ज हुआ था उसमें धारा कम था, क्योंकि हमने इनको बताया था कि ये धारा इसमें लगता है, हमारा रोज़ का काम है। इन्होंने धारा वो नहीं लगाया था, जिसके करके और उसके बाद में एक बंदा इन्होंने छोड़ दिया था। जो बंदा थाने में आया था, एक इन्होंने बंदा छोड़ दिया था। ये बोल रहे थे भी भीड़ भड़ाका था, ज़्यादा काम था, उसके वजह से मिस्टेक से निकल गया। तो अभी इन्होंने अभी
ਕਿੱਦਾਂ ਹੋ ਸਕਦਾ ਹੈ ਇੱਕ ਬੰਦੇ ਨੂੰ ਤੁਸੀਂ ਮੌਕੇ ਤੇ ਫੜਾਓ, ਉਹ ਬੰਦਾ ਨਿਕਲ ਜਾਵੇ, ਇਹ ਕਿੱਥੇ ਦੀ ਨਾਇਨਸਾਫੀ ਹੈ?
ਦੇਖੋ, ਹੁਣ ਆਪਾਂ ਇਹ ਚੀਜ਼ ਤੁਸੀਂ ਐਸਐਚਓ ਸਾਹਿਬ ਦਾ ਜ਼ਰੂਰ ਪੁੱਛਿਓ ਕਿ ਸਰ ਜੇ ਅਗਰ ਉੱਦਾਂ ਕੋਈ ਗੱਲ ਹੁੰਦਾ ਤਾਂ ਤੁਸੀਂ ਫੜ ਕੇ ਦਸ ਮਿੰਟ 'ਚ ਪਰਚਾ ਦੇ ਅੰਦਰ ਭੇਜ ਦਿੰਦੇ ਹੋ।
ਤੁਸੀਂ ਲਾਈਵ ਵੀ ਆਏ ਸੀ, ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ, ਤੁਸੀਂ ਘਰ ਦੇ ਅੰਦਰ ਵੀ ਜਾਂਦੇ ਹੋ, ਸਮਾਨ ਫੜਦੇ ਵੀ ਹੋ ਮੌਕੇ ਤੇ, ਜੋ ਤੁਸੀਂ ਕਹਿ ਰਹੇ ਹੋ ਗਊ ਮਾਂਸ ਹੈ, ਫਿਰ ਕਿਸ ਤਰੀਕੇ ਦੀ ਇਹ ਨਾਇਨਸਾਫੀ ਹੈ?
ਉਹ ਨਾਇਨਸਾਫੀ ਇਹਦਾ ਹੈ ਵੀ ਉਸ ਸਮੇਂ ਬਹੁਤ ਕਮ ਹਿੰਦੂ ਭਰਾਵਾਂ ਨੂੰ ਪਤਾ ਸੀ, ਹੁਣ ਸਾਰੇ ਇਕੱਠੇ ਨੇ, ਹੁਣ ਸਾਰੇ ਸਮਾਜ ਦੇ ਨਾਲ ਆਪਾਂ ਖੜੇ ਆ।
ਨਹੀਂ, ਹਮੇਸ਼ਾ ਨਿਆਂ ਲੈਣ ਦੇ ਲਈ ਹਮੇਸ਼ਾ ਧਰਨਾ ਪ੍ਰਦਰਸ਼ਨ ਹੀ ਕਰਨਾ ਪਵੇਗਾ?
ਹੁਣ ਦੇਖੋ, ਤੁਹਾਨੂੰ ਪਤਾ ਹੋਊਗਾ ਦਸ ਪੰਦਰਾਂ ਦਿਨ ਪਹਿਲੇ ਇੱਕ ਨਾਬਾਲਿਗ ਕੁੜੀ ਦਾ ਰੇਪ ਹੋ ਗਿਆ। ਹਿੰਦੂ ਕੁੜੀ ਸੀ, ਮੁਸਲਮਾਨ ਮੁੰਡਾ ਸੀਗਾ। ਉਹਦਾ ਰੇਪ ਨਹੀਂ ਹੋਇਆ, ਅ, ਪਰਚਾ ਨਹੀਂ ਦਰਜ ਹੋਇਆ ਸੀ, ਰੇਪ ਹੋਇਆ ਸੀ ਉਹਦੇ ਨਾਲ, ਦੀਪਕ ਜੀ ਵੀ ਨਾਲ ਸੀਗੇ। ਉਹ ਪਰਚਾ ਦਰਜ ਕਰਾਉਣ ਵਾਸਤੇ ਅਸੀਂ ਧਰਨਾ 'ਚ ਬੈਠ ਕੇ ਪਰਚਾ ਦਰਜ ਕਰਾਇਆ। ਹੁਣ ਤੁਸੀਂ ਹਿਸਾਬ ਲਾ ਲਓ, ਹਿੰਦੂਆਂ ਦਾ ਪ੍ਰਸ਼ਾਸਨ ਸੁਣਦਾ, ਪੰਜਾਬ ਸਰਕਾਰ ਸੁਣਦੀ ਹੈ, ਹਾਂਜੀ ਕਮਿਸ਼ਨਰ ਸਾਹਿਬ ਸੁਣਦੇ ਆ, ਨਹੀਂ ਸੁਣਦੇ ਹੈ। ਹੁਣ ਇਹ ਸਾਰਿਆਂ ਨੂੰ ਜਾਗਰੂਕ ਹੋਣ ਦੀ ਲੋੜ ਹੈ ਵੀ ਸਾਰੇ ਬਈ ਜਦੋਂ ਤੱਕ ਇਕੱਠਾ ਨਹੀਂ ਹੋਣਾ, ਅਸੀਂ ਸਾਡਾ ਕੰਮ ਇਹਦਾ ਨਹੀਂ ਹੋਣਾ। ਉਹਨਾਂ ਦਾ ਜਿਹੜੇ ਮੁਸਲਿਮ ਸਮਾਜ ਦੇ ਬੰਦੇ ਨੇ, ਉਹਨਾਂ ਦਾ ਇੱਕ ਫੋਨ ਤੇ ਕੰਮ ਹੋ ਜਾਂਦਾ, ਜਾਦੂ ਦਾ ਛੜੀ ਘੁੰਮ ਜਾਂਦਾ ਉਧਰੋਂ, ਤੁਹਾਨੂੰ ਪਤਾ ਲੱਗ ਹੀ ਗਿਆ ਉਧਰੋਂ ਫੋਨ ਆਉਂਦਾ। ਕਾਰਨ ਉਹਨਾਂ 'ਚ ਇੱਕ ਹੈ, ਉਹਨਾਂ ਦਾ ਪ੍ਰਧਾਨ ਇੱਕ ਹੈ, ਉਹਨਾਂ ਦਾ ਲੀਡਰ ਇੱਕ ਹੈ, ਠੀਕ ਹੈ।
ਕਿਉਂ ਹੈ? ਵਿਤਕਰਾ ਕਿਉਂ? ਇਕੱਠੇ ਹੋ ਜਾਓ ਤੁਸੀਂ। ਹੁਣ ਉਹ ਬਜਰੰਗ ਦਲ ਤੋਂ ਨੇ, ਤੁਸੀਂ ਗਊ ਰਕਸ਼ਾ ਦਲ ਤੋਂ, ਹੋਰ ਪਤਾ ਨਹੀਂ ਕਿਹੜੀ ਕਿਹੜੀ ਸੰਸਥਾਵਾਂ ਪਹੁੰਚੇ ਨੇ, ਤੁਸੀਂ ਵੀ ਇਕੱਠੇ ਹੋ ਜਾਓ।
ਤੁਸੀਂ ਚਾ- ਚਾਰ ਸੰਸਥਾ ਦਾ ਨਾਮ ਰੱਖਿਆ ਨਾ, ਇੱਥੇ ਤਾਂ ਸੌ ਹੈ। ਚਲੋ ਸ਼ੁਕਰ ਆਪਾਂ ਚਾਰ ਤੇ ਇਕੱਠਾ ਹੋ ਗਏ ਆ ਇੱਥੇ। ਬਾਕ- ਬਾਕੀ ਸੰਸਥਾਵਾਂ ਕਿੱਥੇ ਹੈ? ਸ਼ਿਵ ਸੈਨਾ ਕਿੱਥੇ ਹੈ? ਬਾਕੀ ਜਿਹੜਾ ਪਾਰਟੀ ਹੈ, ਫਿਰ ਚਲੋ ਬੀਜੇਪੀ ਦੇ ਵੀ ਕੁਝ ਬੰਦੇ ਆਏ ਹੋਏ ਨੇ, ਬਾਕੀ ਕਿੱਥੇ ਹੈ? ਇਹ ਤੁਸੀਂ ਉਹਨਾਂ ਨੂੰ ਪੁੱਛਿਓ ਕਿ ਵੀ ਜਦੋਂ ਵੀ ਗਨਮੈਨ ਦੀ ਰਾਜਨੀਤਿਕ ਹੁੰਦੀ ਹੈ, ਤੁਸੀਂ ਕਹਾ ਕੇ ਬਈ ਵਾਈਟਾ ਦਿੰਦੇ ਹੋ ਹੈ। ਜਦੋਂ ਫਿਰ ਗਊਆਂ ਦੀ ਮਸਲਾ ਆਉਂਦੀ ਹੈ, ਜਦੋਂ ਹਿੰਦੂਆਂ ਦੀ ਮਸਲਾ ਆਉਂਦੀ ਹੈ, ਉਦੋਂ ਜਦੋਂ ਮੰਦਿਰਾਂ ਦੀ ਮਸਲਾ ਆਉਂਦੀ ਹੈ, ਉਦੋਂ ਤੁਸੀਂ ਕਿੱਥੇ ਚੱਲ ਜਾਂਦੇ? ਤੁਸੀਂ ਜਦੋਂ ਗੱਲ ਕਰੋਗੇ, ਉਹਨਾਂ ਨੂੰ ਪੁੱਛਿਓ। ਅਸੀਂ ਤਾਂ ਬੋਲੇ, ਅਸੀਂ ਤਾਂ ਥੱਕ ਗਏ ਬੋਲ ਬੋਲ ਕੇ। ਹੁਣ ਇਹੀ ਬੋਲ ਬੋਲ ਕੇ ਸਾਡਾ ਦੁਸ਼ਮਣ ਐਸਪੀ ਸਾਹਿਬ ਬਣੇ ਹੋਏ ਆ, ਸਾਡਾ ਦੁਸ਼ਮਣ ਸੋਨੂ ਸੂਦ ਡੀਐਸਪੀ ਸਾਹਿਬ ਬਣੇ ਹੋਏ ਆ। ਸਾਡੇ ਭਰਾ ਦੇ ਹਮਲਾ ਕਰਕੇ ਚਲ ਗਏ ਮੁਸਲਮਾਨ, ਚਾਰ ਮਹੀਨਾ ਪਹਿਲੇ ਪਰਚਾ ਨਹੀਂ ਦਰਜ ਹੋਇਆ। ਮੈਂ ਤਾਂ ਧਰਨਾ ਨਹੀਂ ਆਪਣੇ ਵਾਸਤੇ ਦੇਣਾ ਵੀ ਲੋਕਾਂ ਨੇ ਕਹਿਣਾ ਕਿ ਬਈ ਆਪਣਾ ਪਬਲਿਸਿਟੀ ਉਹ ਕਮਾ ਰਿਹਾ। ਗੱਲ ਸਮਝ ਰਹੇ ਹੋ? ਤਾਂ ਕਿੱਥੇ ਨਾ ਕਿਤੇ ਆਪਣੇ ਜਦੋਂ ਹਿੰਦੂਆਂ ਵਾਸਤੇ ਗੱਲ ਕਰਦੇ ਆ ਨਾ, ਆਪਣੇ ਹਿੰਦੂਆਂ ਵਾਸਤੇ ਬੋਲਦੇ ਆ, ਤੇ ਅਸੀਂ ਦੁਸ਼ਮਣ ਬਣਾ ਲੈਣੇ ਆ। ਪ੍ਰਸ਼ਾਸਨ ਨੂੰ ਲੱਗਦਾ ਬਈ ਅਸੀਂ ਗਲਤ ਕਰ ਰਹੇ ਆ।
ਤੁਹਾਨੂੰ ਇਤਲਾ ਕਿੱਦਾਂ ਮਿਲਦੀ ਹੈ ਕਿ ਉਹ ਬੰਦਾ ਜਿਹੜਾ ਹੈ, ਸ਼ਖਸ ਕੰਮ ਕਰ ਰਿਹਾ ਹੈ? ਤੁਹਾਨੂੰ ਇਤਲਾ ਕਿੱਦਾਂ ਮਿਲੀ?
ਉਹ ਖੜ ਜਾਓ।
ਗਊ ਹੱਤਿਆ ਬੰਦ ਕਰੋ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਾਅਰੇਬਾਜ਼ੀ ਚੱਲ ਰਹੀ ਹੈ ਤੇ ਕਿਸ ਤਰੀਕੇ ਜਿਹੜਾ ਹੈ ਇਹ ਪ- ਇਹ ਇਹ ਤਸਵੀਰਾਂ ਨੇ ਥਾਣੇ ਦੇ ਬਾਹਰ ਦੀਆਂ, ਥਾਣੇ ਦੇ ਬਾਹਰ ਦੀਆਂ ਤਸਵੀਰਾਂ ਨੇ।
ਸਰ, ਚਲਾਣਾ ਉਹਦਾ ਹੀ ਚਲਾ ਦੋ।
ਯਾਰ
ਪਿੱਛੇ ਬੰਦੇ ਆ ਸਰ।
ਇੱਧਰ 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 ਦੇਖੋ।
ਪਿੱਛੇ ਬੰਦਾ ਮਾਰੋ
ਸਰ, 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 ਅਸੀਂ ਪਿੱਛੇ ਖੜੇ ਨੇ, ਲੋਕ ਪ੍ਰੋਟੈਸਟ ਕਰ ਰਹੇ ਨੇ, ਇਹਨਾਂ ਨੂੰ ਅਧਿਕਾਰ ਹੈ ਨਹੀਂ।
ਨਹੀਂ ਦਿੰਦਾ।
ਹਾਰਨ ਵਜਾ ਰਿਹਾ, ਹਾਰਨ ਵਜਾ ਰਿਹਾ ਪਿੱਛੇ।
ਇਸੇ ਚੀਜ਼ ਤੋਂ ਪਤਾ ਲੱਗਦਾ ਜੀ ਸਾਡੀ ਕਦਰ, ਸਾਡੀ ਕਦਰ ਇਸੇ ਚੀਜ਼ ਤੋਂ ਵਿਸ਼ਾਲ ਜੀ ਸਾਡੀ ਕਦਰ ਪਤਾ ਲੱਗਦੀ ਆ ਵੀ ਸਾਨੂੰ ਇਹ ਦੇਣਾ ਚਾਹੁੰਦੇ ਵੀ ਗੱਡੀ ਥੱਲੇ ਆ ਜਾਣ, ਵੀ ਬੋਲਣ ਨਾ ਕੁਝ ਪ੍ਰਸ਼ਾਸਨ ਦੇ ਮੂਹਰੇ, ਠੀਕ ਹੈ।
ਦੇ ਹੋਰਨ ਮਾਰਨੇ?
ਤੁਹਾਡੇ ਸਾਹਮਣੇ ਜੀ, ਇੱਕ ਮਿੰਟ ਹੋਰਨ ਤਾਂ ਮਾਰਿਆ ਹੀ ਨਹੀਂ। ਆਹ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ।
ਅੱਜ ਜਿਹੜੇ ਲੋਕ ਇਕੱਠੇ ਹੋਏ ਨੇ ਆਪਣੀਆਂ ਮੰਗਾਂ ਨੂੰ ਲੈ ਕੇ।
ये धक्काशाही है, धक्काशाही।
ਦੇਖੋ।
ਕੋਈ ਨਹੀਂ, ਛੱਡੋ, ਤੁਸੀਂ ਕਰੋ ਜਾਓ।
ਜਾਓ।
ਗੱਡੀ ਦੇ ਪਿੱਛੇ ਲਾਣ ਦੇ ਵਿਸ਼ਾਲ ਤੂੰ।
ਚਲੋ।
ਚਲੋ ਕਰੋ, ਪਿੱਛੇ ਕਰੋ ਤੁਸੀਂ ਨਾ। ਤੁਹਾਨੂੰ ਕਿਹਾ ਸੀ ਰੁਕ ਜਾਓ, ਚਾਹੇ ਅੱਗੋਂ ਘੁਮਾ ਕੇ ਗੱਡੀ ਲੈ ਦੇ, ਸਾਰਿਆਂ ਦੇ ਤੁਸੀਂ ਚੜ੍ਹ ਜਾਂਦੇ ਹੋ ਗੱਡੀ।
ਤਸਵੀਰਾਂ ਨੇ ਥਾਣੇ ਦੇ ਬਾਹਰ ਦੀਆਂ, ਕਿਸ ਤਰੀਕੇ ਜਿਹੜੇ ਲੋਕਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਅਸੀਂ ਵੀ ਇਹਨਾਂ ਨੂੰ ਕਵਾਂਗੇ, ਸਰ ਕੋਈ ਗੱਲ ਨਹੀਂ, ਇਹਨਾਂ ਨੂੰ ਬੈਕ ਕਰ ਲੈਣ ਦਿਓ, ਅਸੀਂ ਸਾਈਡ ਤੇ ਖੜ ਜਾਂਦੇ ਆ। ਚਲੋ ਰਸਤਾ ਨਾ ਰੋਕੀਏ ਕਿਸੇ ਦਾ, ਰਸਤਾ ਨਾ। ਆ ਜਾਓ, ਆ ਜਾਓ। ਵਿਸ਼ਾਲ ਜੀ, ਇਹ ਹੈ ਕੀ?
ये देखो, आपके सामने की बात है। मुर्दाबाद, मुर्दाबाद, पुलिस प्रशासन मुर्दाबाद, मुर्दाबाद, मुर्दाबाद। एक मिनट, एक मिनट, अब इतना लगा लो प्रधान जी आपके सामने में। आप देखो हिंदुओं का कितना कदर है। प्रोटेस्ट कर रहे हैं हम लोग, थाने के बाहर है, शांतिपूर्वक सब कुछ हो रहा है। हमने अफसर का बात भी मान लिया, वाइट देना है, ਪ੍ਰਧਾਨ ਜੀ ਨਾਲ ਖੜੇ ਨੇ। ਇਹ ਗੱਡੀ ਸਾਡੇ ਉੱਥੇ ਹੀ ਚਲਾ ਰਹੇ ਨੇ। ਹੁਣ ਦੇਖ ਲਓ ਹਿੰਦੂਆਂ ਦਾ ਕਿੰਨਾ ਕਦਰ ਆ।
ਹਿੰਦੂ ਹੈ, ਇਹ ਪੇਸ਼ੈਂਸ ਲੈਵਲ ਹੈ।
ਹੁਣ ਦੇਖੋ, ਤੁਸੀਂ ਦੇਖੋ, ਤੁਹਾਡੇ ਸਾਹਮਣੇ ਦੀ
ਗੱਲ ਪਤਾ ਕੀ ਆ, ਹਿੰਦੂ ਹਿੰਸਕ ਨਹੀਂ ਹੈਗਾ ਭਾਜੀ। ਜੇ ਅਸੀਂ ਹਿੰਸਕ ਹੁੰਦੇ ਨਾ, ਇਹਨਾਂ ਨੇ ਗੱਡੀ ਕਿਲੋਮੀਟਰ ਦੂਰ ਲਾ ਕੇ ਆਣੀ ਸੀ ਵੀ ਸਾਡੀ ਗੱਡੀ ਨੂੰ ਅੱਗ ਨਾ ਲਾ ਦੇਣ।
ਠੀਕ ਹੈ, ਇਸ ਕਰਕੇ ਤੁਹਾਡੇ ਸਾਹਮਣੇ ਕਿੱਦਾਂ ਦਾ ਵਤੀਰਾ ਪ੍ਰਸ਼ਾਸਨ ਹਿੰਦੂਆਂ ਦੇ ਨਾਲ ਕਰਦਾ ਪਿਆ, ਸਨਾਤਨ ਸਮਾਜ ਦੇ ਨਾਲ ਕਰਦਾ ਪਿਆ। ਲੁਧਿਆਣੇ ਦੇ ਹਿੰਦੂਆਂ ਨੂੰ ਇਕੱਠੇ ਹੋਣ ਦੀ ਲੋੜ ਆ। ਅਸੀਂ ਵਿਸ਼ਾਲ ਠਾਕੁਰ ਭਰਾ ਦੇ ਨਾਲ ਆ। ਜਦੋਂ ਸਵੇਰੇ ਧਰਨੇ ਤੇ ਬੈਠੇ ਵੀ ਉਦੋਂ ਵੀ ਇਹਨਾਂ ਨੂੰ ਧਮਕੀ ਆਈ ਆ। ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੂੰਗਾ, ਜੇ ਕਿਸੇ ਵੀ ਹਿੰਦੂ ਨੂੰ ਇੰਚ ਦੀ ਵੀ ਖਰੋਚ ਆਈ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਤੇ ਲੁਧਿਆਣੇ ਦੀ ਜਿਹੜਾ ਸੀਪੀ ਸਾਹਿਬ ਹੋਣਗੇ ਉਹ ਹੋਣਗੇ।
मैं
ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ
आपके आपके चैनल माध्यम से यही कहना चाहूँगा, जो भी हमारे पंजाब के हिंदू हैं, जाग जाओ, जात पात में ना बटो, एक रहोगे तो सेफ रहोगे, नहीं तो काटे जाओगे। आप लोग का हमेशा आए दिन टारगेट करता है और हम लोग अ, कभी पार्टी के नाम पे, कभी जात के नाम पे, और कभी विशाल ठाकुर प्रधान है तो विशाल ठाकुर उस बंदे गौरक्षक दल के हैं, हम विश्व हिंदू परिषद से, हम आर एस एस से, ऐसा नहीं होना चाहिए। हम सभी को एक मंच पे एक साथ आना है। अगर कोई समाज के हित में, गौरक्षा के हित में अगर विशाल ठाकुर आ, आगे आते हैं तो इनका हमें साथ देना है। सभी से मैं हाथ जोड़ के विनती करूंगा, भारत माता की।
ਵਿਸ਼ਾਲ ਜੀ, ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਉਹ ਵਿਅਕਤੀ ਇਹ ਕੰਮ ਕਰ ਰਹੇ ਨੇ? ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਵਾ?
देखो पत्र, ये चीज़ तो मैं आपको नहीं बता सकता कि ये मेरा पर्सनल चीज़ है, तो मैं किसी को भी नहीं बताता हूँ। लेकिन मैं बहुत जल्दी ऐसा सांप निकालने वाला हूँ कि जो वहाँ बैठ के कहते हैं ना कि हम तो भाईचारे का पैगाम भेजते हैं और हम तो अमन शांति की बात करते हैं, जब सांप निकालेंगे तो उनसे एक बार वाइट ले लेना कि ये भाईचारा में से सांप कहाँ से निकल के ऐसे फों फों कर रहा है। ये तुम्हारे भाईचारे वाले सब कुछ करते हैं, नाम भाईचारा का है पर दुश्मन को तुम अपने हिंदू को दुश्मन मानते हो। एक परसेंट हिंदू के लिए तुम्हारे दिल में कोई रहम कोई प्यार नहीं है। पैगाम तुम्हारे अंदर नफरत का कूट कूट के भरा हुआ है। हिंदू के बेटी बहन को टारगेट कर रहे हो, हिंदुओं की सात साल की बेटी की बलात्कार हो रही है, रेप केस, लव जिहादी, गौ मांस। पंजाब के हिंदू जो हैं जाग जाए, कहते भी बटोगे तो कटोगे, वो समय दूर नहीं प्रधान जी जो आने वाला है मसला पंजाब के अंदर। लोग कहता है कि यूपी बिहार वाले से खतरा है, ना जी ना, यूपी बिहार वाले से खतरा नहीं है, खतरा है मुसलमानों से पंजाब को। इनको तुम भाई मान रहे हो, तुम्हारे भाई ना कभी थे ना कभी हो सकते। मैं नहीं कहता हूँ कि सारे गलत हैं, लेकिन जो गलत है वो मेन है, उनका लिंक बहुत दूर दूर तक है। इसलिए मैं कहता हूँ कि अभी समय है, संभल जाओ, बटेगो तो कटोगे।
ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ, ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਲਕੁਲ ਜੀ, ਜਿੱਦਾਂ ਤੁਹਾਨੂੰ ਮੇਰੇ ਸਾਥੀਆਂ ਨੇ ਦੱਸਿਆ ਕਿ ਜਿਹੜਾ ਕਾਕੋਵਾਲ ਰੋਡ ਤੇ, ਰਾਹੋਂ ਰੋਡ ਤੇ ਜਿਹੜਾ ਮੀਟ ਗਊ ਮਾਸ ਫੜਿਆ ਗਿਆ ਸੀਗਾ, ਉਹਦੇ ਸੰਬੰਧ ਦੇ ਵਿੱਚ ਵਿਸ਼ਾਲ ਜੀ ਨੇ ਪਰਚਾ ਕਰਾਇਆ ਆ ਕੇ ਇੱਥੇ, ਔਰ ਉਸ ਪਰਚੇ ਤੋਂ ਬਾਅਦ ਜਿਹੜੀਆਂ ਪਰਚੇ ਦੇ ਵਿੱਚ ਲੱਗਦੀਆਂ ਧਾਰਾਵਾਂ ਹੁੰਦੀਆਂ, ਇੱਕ ਸੌ ਗਿਆਰਾਂ ਤਿੰਨ ਕੋਈ ਧਾਰਾ ਹੁੰਦੀ ਇਹਦੀ, ਉਹ ਨਹੀਂ ਸੀ ਲੱਗੀ, ਜਿਹਦੇ ਵਿਰੋਧ ਦੇ ਵਿੱਚ ਐਸਐਚਓ ਸਾਹਿਬ ਨਾਲ ਗੱਲ ਕੀਤੀ ਗਈ ਸੀ। ਤੇ ਇੱਕ ਕੋਈ ਇਹੋ ਜਿਹਾ ਬੰਦਾ ਸੀਗਾ ਜਿਹੜਾ ਚੌਂਕ ਥਾਣੇ ਤੋਂ ਨੇੜੇ, ਥਾਣੇ ਦੇ ਨੇੜੇ ਆ ਕੇ ਜਿਹੜਾ ਇੱਥੋਂ ਭੀੜ ਦਾ ਫਾਇਦਾ ਚੱਕ ਕੇ ਨਿਕਲ ਗਿਆ ਸੀ।
ਤੇ ਉਹਦੇ ਦੌਰਾਨ ਜਿਹੜਾ ਵਿਸ਼ਾਲ ਜੀ ਨੇ ਅੱਜ ਇੱਥੇ ਧਰਨਾ ਪ੍ਰਦਰਸ਼ਨ ਰੱਖਿਆ ਸੀ ਤੇ ਐਸਐਚਓ ਸਾਹਿਬ ਜੀ ਨੇ ਸਾਡਾ ਆਸ਼ਵਾਸਨ ਦਿੱਤਾ ਸਾਨੂੰ ਇਹੀ ਕਿ ਉਹ ਜਲਦ ਤੋਂ ਜਲਦ ਬੰਦਾ ਜਿਹੜਾ ਫੜਿਆ ਜਾਊਗਾ।
ਕੀ ਆਸ਼ਵਾਸਨ ਦਿੱਤਾ?
ਹੁਣ ਵੀ ਮੌਕੇ ਤੇ ਪੁਲਿਸ ਭੇਜੀ ਗਈ ਆ ਕਿ ਉਹ ਬੰਦਾ ਆਪਣਾ ਸਮਾਨ ਚੱਕ ਰਿਹਾ ਘਰੋਂ, ਹੁਣ ਵੀ ਮੌਕੇ ਤੇ ਪੁਲਿਸ ਗਈ ਆ ਤੇ ਹੋ ਸਕਦਾ ਕਿ ਉਹ ਅਰੈਸਟ ਹੋ ਜਾਵੇ, ਨਹੀਂ ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਉਹ ਬੰਦਾ ਅਰੈਸਟ ਕੀਤਾ ਜਾਊਗਾ।
ਜੇ ਕਾਰਵਾਈ ਨਹੀਂ ਹੁੰਦੀ?
ਕਾਰਵਾਈ ਨਹੀਂ ਹੁੰਦੀ ਤਾਂ ਇਹ ਤਾਂ ਇਹ ਤਾਂ ਕੋਈ ਐਡੀ ਵੱਡੀ ਗੱਲ ਨਹੀਂ, ਐਸਐਚਓ ਸਾਹਿਬ ਨੇ ਤਾਂ ਪਰਚਾ ਦਰਜ ਕਰ ਦਿੱਤਾ ਆ, ਪਰਚਾ ਆਲਰੇਡੀ ਦਰਜ ਆ, ਉਹਦੇ ਵਿੱਚ ਜਿਹੜੀ ਧਾਰਾ ਦਾ ਵਾਧਾ ਕਰਨਾ ਸੀ ਉਹ ਵੀ ਕਰ ਦਿੱਤਾ ਗਿਆ। ਜਿਹੜੇ ਬੰਦੇ ਫੜੇ ਜਾਣੇ, ਫੜਨ ਫੜਨ ਦੀ ਉਹਨਾਂ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਉਹ ਵੀ ਜਲਦ ਤੋਂ ਜਲਦ ਫੜੇ ਜਾਣਗੇ।
ਸੋ ਸਾਡੇ ਨਾਲ ਏਐਸਆਈ ਰਾਧੇ ਸ਼ਾਮ ਜੀ ਨੇ, ਜੋ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਹ ਮਾਮਲਾ ਹੈ ਕਿ ਕਦੋਂ ਰਜਿਸਟਰਡ ਹੋਈ ਹੈ ਐਫ ਆਈ ਆਰ ਤੇ ਅ, ਅੱਜ ਪ੍ਰੋਟੈਸਟ ਵੀ ਕੀਤਾ ਗਿਆ ਹੈ?
ਇਹ ਸਾਨੂੰ ਮਿਤੀ ਬਾਈ ਅੱਠ ਪੱਚੀ ਨੂੰ ਕੋਈ ਦੁਪਹਿਰ ਦੋ ਵਜੇ ਤੋਂ ਬਾਅਦ ਇੱਕ ਇੰਟੀਮੇਸ਼ਨ ਮਿਲੀ ਸੀ ਕਿ ਮੁਹੱਲਾ ਆਨੰਦ ਵਿਹਾਰ ਹੈ ਇੱਥੇ ਕਨੀਜਾ ਰੋਡ ਤੇ, ਵੀ ਉੱਥੇ ਕੋਈ ਕੁਛ ਇੱਕ ਵਿਅਕਤੀ ਜਿਹੜੇ ਗਊ ਮਾਸ ਦਾ ਇੱਥੇ ਸਪਲਾਈ ਕਰਨ ਕੋਈ ਵਿਅਕਤੀ ਆਇਆ ਹੋਇਆ। ਅਸੀਂ ਬਿਨਾਂ ਦੇਰੀ ਉੱਥੇ ਪਹੁੰਚ ਕੇ ਉਸ ਵਿਅਕਤੀ ਨੂੰ ਫੜਿਆ ਤੇ ਉਸ ਘਟਨਾ ਦੇ ਵਿੱਚ ਅਸੀਂ ਇੱਕ ਮੁਕੱਦਮਾ ਨੰਬਰ ਨੱਬੇ ਮਿਤੀ ਬਾਈ ਪੰਜ ਅੱਠ ਪੱਚੀ ਜਿਹੜਾ ਹੈਗਾ ਤਿੰਨ ਪੰਜ ਅੱਠ ਦਾ Punjab Prohibition of the Cow Slaughter Act ਉੱਨੀ ਸੌ ਪਚਵੰਜਾ ਅਤੇ Prevention of the Cruelty of the Animal Act ਉੱਨੀ ਸੌ ਸੱਠ ਅਤੇ ਦੋ ਸੌ ਨੜਿਨਵੇਂ, ਇੱਕ ਸੌ ਤਰਵੰਜਾ, ਤਿੰਨ ਸੌ ਪੱਚੀ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀ ਐਨ ਐਸ ਦੇ ਤਹਿਤ ਮੁਕੱਦਮਾ ਜਿਹੜਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਹੈ, ਜਿਸ ਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਨੇ ਇਹ ਗ੍ਰਿਫਤਾਰ ਹੋ ਚੁੱਕੇ ਆ, ਜਿਨ੍ਹਾਂ ਵਿੱਚ ਇੱਕ ਦੋਸ਼ੀ ਹੈਗਾ ਸਫਰੂਦੀਨ ਪੁੱਤਰ ਸਲਾਮਤ ਰਾਏ, ਵਾਸੀ ਪਿੰਡ ਬਸੰਬਰਪੁਰ, ਥਾਣਾ ਢਾਕਾ, ਜ਼ਿਲ੍ਹਾ ਮੋਤੀਹਾਰੀ, ਬਿਹਾਰ ਤੇ ਹਾਲ ਵਾਸੀ ਇੱਥੇ ਨਿਊ ਸੁਭਾਸ਼ ਨਗਰ ਦਾ ਰਹਿਣ ਵਾਲਾ ਹੈਗਾ। ਦੂਸਰੀ ਇੱਕ ਲੇਡੀ ਹੈ ਜਿਹਨੇ ਉਹ ਗਊ ਮਾਸ ਮੰਗਵਾਇਆ ਸੀ, ਉਹਦਾ ਨਾਮ ਸਬਰੂਨ ਨਿਸ਼ਾ ਪਤਨੀ ਰਜ਼ਾਕ ਅੰਸਾਰੀ। ਉਹ
ਜਿਹੜਾ ਪਹਿਲਾ ਨਾਂ ਤੁਸੀਂ ਲਿਆ, ਉਹ ਸਪਲਾਈ ਕਰਨ ਆਇਆ ਸੀ ਬੰਦਾ
ਜਿਹੜਾ ਸਫਰੂਦੀਨ ਹੈ ਉਹ ਸਬਰੂਨ ਨਿਸ਼ਾ ਦੇ ਘਰ ਜਿਹੜਾ ਹੈਗਾ ਉਹ ਮਾਸ ਸਪਲਾਈ ਕਰਨ ਆਇਆ ਸੀ ਤੇ ਜਿਹਨੂੰ ਉੱਥੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ।
ਜੀ? ਤੇ ਅ, ਦੂਜਾ ਜਿਹੜਾ ਅ, ਮਹਿਲਾ ਦਾ ਨਾਂ ਦੱਸਿਆ, ਇਹਨੇ ਮੰਗਵਾਇਆ ਸੀ
ਜਿਹੜੀ ਸਬਰੂਨ ਨਿਸ਼ਾ ਪਤਨੀ ਪਤਨੀ ਰਜ਼ਾਕ ਅੰਸਾਰੀ ਹੈ, ਇਹਨਾਂ ਨੇ ਮਾਸ ਇਹ ਮੰਗਵਾਇਆ ਸੀ ਜੀ।
ਜੀ। ਅ, ਜਦ ਜਿਹੜਾ ਬੰਦਾ ਸਪਲਾਈ ਕਰਨ ਆਇਆ ਸੀ, ਉਹਦੇ ਨਾਲ ਜਦ ਤਫਤੀਸ਼ ਕੀਤੀ ਗਈ, ਕੀ ਕੁਝ ਸਾਹਮਣੇ ਹੁਣ ਤੱਕ ਆਇਆ ਤੱਥ?
ਉਹਦੇ ਕੋਲੋਂ ਇੱਕ ਬੈਗ, ਪਿੱਠੂ ਬੈਗ ਦੇ ਜਿਹਦੇ ਵਿੱਚ ਮਾਸ ਸੀਗਾ, ਉਹ ਜਿਹੜਾ ਮਾਸ ਹੈ ਉਹ ਰਿਕਵਰ ਅਸੀਂ ਕੀਤਾ। ਉਹ ਰਿਕਵਰੀ ਤੋਂ ਬਾਅਦ ਜਿਹੜਾ ਮਾਸ ਆ ਉਹਨੂੰ ਟੈਸਟਿੰਗ ਵਾਸਤੇ ਅਸੀਂ ਜਿਹੜੇ ਪੰਜਾਬ ਪਸ਼ੂ ਭਲਾਈ ਡਾਇਰੈਕਟਰ ਪਸ਼ੂ ਭਲਾਈ ਹੈਗਾ ਉਹਨਾਂ ਨੂੰ ਟੀਮ ਉਹਨਾਂ ਦੀ ਬੁਲਾਈ ਹੈ। ਉਹ ਟੀਮ ਆ ਕੇ ਉਹ ਬਕਾਇਦਾ ਉਹਨੂੰ ਚੈੱਕ ਕਰਕੇ ਲੈਬੋਰਟਰੀ 'ਚ ਭੇਜੂਗੀ।
ਲੈਬੋਰੇਟਰੀ ਤੋਂ ਰਿਪੋਰਟ ਆ ਗਈ ਹੋਈ ਹੈ, ਗਊ ਮਾਂਸ ਹੀ ਸੀਗਾ ਜਾਂ ਕੁਝ ਹੋਰ ਸੀਗਾ ਇਹ?
ਨਹੀਂ, ਹਜੇ ਉਹਦੀ ਰਿਪੋਰਟ ਆਉਣੀ ਬਾਕੀ ਹੈ। ਉਹ ਜਦੋਂ ਰਿਪੋਰਟ ਆਊਗੀ ਉਹਦੇ ਮੁਤਾਬਕ ਤੁਹਾਨੂੰ ਅਸੀਂ ਬਾਅਦ ਵਿੱਚ ਇੰਟੀਮੇਸ਼ਨ ਕਰ ਦਾਂਗੇ ਕਿ ਇਹ ਗਊ ਵਾਕਿਆ ਹੀ ਗਊ ਮਾਸ ਹੈ ਜਾਂ ਕੋਈ ਹੋਰ ਚੀਜ਼ ਹੈ।
ਅ, ਜਿਹੜਾ ਬੰਦਾ ਸਪਲਾਈ ਕਰਨ ਆਇਆ ਸੀ, ਉਹ ਹਿਰਾਸਤ ਦੇ ਵਿੱਚ ਹੈ ਜਾਂ ਉਹਨੂੰ ਛੱਡ ਦਿੱਤਾ ਗਿਆ ਹੈ?
ਨਹੀਂ, ਉਹ ਹਿਰਾਸਤ ਵਿੱਚ ਆ, ਗ੍ਰਿਫਤਾਰ ਕਰ ਲਿਆ ਗਿਆ। ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤਾਂ ਕਿ ਅਸੀਂ ਮੁਕੱਦਮੇ ਦੀ ਤਫਤੀਸ਼ ਵਿੱਚ ਨੈਕਸਟ ਜਿਹੜੀ ਤਫਤੀਸ਼ ਆ ਪਤਾ ਕੀਤਾ ਜਾਵੇ ਵੀ ਇਹਦੇ ਵਿੱਚ ਕੌਣ-ਕੌਣ ਜਿਹੜੇ ਬੰਦੇ ਇਨਵੋਲਵ ਨੇ।
ਅ, ਤੇ ਸਰ, ਅੱਜ ਪ੍ਰੋਟੈਸਟ ਕਿਉਂ ਕੀਤਾ ਗਿਆ? ਜਿਹੜੇ ਜਿਹੜੇ ਸੰਗਠਨ ਦੇ ਲੋਕ ਅੱਜ ਬਾਹਰ ਇਕੱਠੇ ਹੋਏ ਸੀਗੇ।
ਇਹਨਾਂ ਦਾ ਇੱਕ ਕੰਮ, ਅ, ਜਿਹੜੇ ਸੰਗਠਨ ਦੇ ਲੋਕ ਬਾਹਰ ਇਕੱਠ ਕੀਤਾ ਸੀ, ਉਹ ਕਹਿੰਦੇ ਜੀ ਕਿ ਸਾਡੇ ਮੁਤਾਬਕ ਇੱਕ ਧਾਰਾ ਹੈ ਇੱਕ ਸੌ ਗਿਆਰਾਂ ਜਿਮਨ ਤਿੰਨ ਬੀਐਨਐਸ ਦੇ ਵਿੱਚ ਵੀ, ਉਹ ਇਹਨਾਂ ਨੇ ਕਿਉਂ ਨਹੀਂ ਲਾਈ?
ਧਾਰਾ ਬੋਲਦੀ ਕੀ ਹੈ ਬੀਐਨਐਸ ਦੀ?
ਉਹਦੇ ਵਿੱਚ ਇੱਕ ਜੁਰਮ ਹੈ ਜੀ ਇੱਕ ਸੌ ਗਿਆਰਾਂ ਜਿਮਨ ਇੱਕ ਜਿਹੜੀ ਹੈਗੀ ਧਾਰਾ, ਉਹਦੇ 'ਚ ਇੱਕ ਜਿਹੜਾ ਦੋਸ਼ੀ ਆ ਉਹ ਬਾਰ-ਬਾਰ ਜਿਹੜਾ ਜੁਰਮ ਕਰਨ ਦਾ ਆਦੀ ਹੋਵੇ, ਉਹਦੇ ਤੇ ਉਹਦੇ ਤੇ ਲੱਗਦੀ ਹੈ। ਪਰ ਇਹ ਜਿਹੜੇ ਅਸੀਂ ਦੋ ਲੋਕ ਗ੍ਰਿਫਤਾਰ ਕੀਤੇ ਆ, ਇਹਨਾਂ ਦੇ ਔਨ ਰਿਕਾਰਡ ਪਹਿਲਾਂ ਦੇ ਇਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਹੈ, ਇਹ ਪਹਿਲੀ ਐਫ ਆਈ ਆਰ ਹੈ। ਤਾਂ ਇਸ ਕਰਕੇ ਉਹਦੇ 'ਚ ਜਦੋਂ ਇਹਨਾਂ ਨੇ ਅੱਜ ਸਾਨੂੰ ਦੱਸਿਆ ਆ ਕੇ, ਕੱਲ ਸ਼ਾਮ ਨੂੰ ਦੱਸਿਆ, ਪਰ ਫਿਰ ਵੀ ਅਸੀਂ ਇਹਦੇ ਵਿੱਚ ਜਿਹੜੇ ਇਹਨਾਂ ਨੇ ਨਾਂ ਲਿਖਾਏ ਆ, ਉਹਨਾਂ ਨੂੰ ਨਾਮਜ਼ਦ ਦੋਸ਼ੀਆਂ ਨੂੰ ਕਰਕੇ ਅਸੀਂ ਧਾਰਾ ਇੱਕ ਸੌ ਇੱਕ ਜਿਮਨ ਜਿਹੜੀ ਤਿੰਨ ਹੈਗੀ ਆ ਬੀਐਨਐਸ ਦਾ ਵਾਧਾ ਕਰ ਚੁੱਕੇ ਹਾਂ, ਆਲਰੇਡੀ ਪਹਿਲਾਂ ਹੀ ਕਰ ਚੁੱਕੇ ਹਾਂ।
ਹੁਣ ਕਿੰਨੇ ਕੁ ਲੋਕਾਂ ਦੇ ਜਿਹੜੇ ਰਿਮਾਂਡ ਲਿੱਤੇ ਗਏ? ਇੱਕ ਜਿਹੜਾ ਸਪਲਾਈ ਕਰਨ ਆਇਆ ਸੀ, ਇੱਕ ਜਿ- ਜਿਸ ਮਹਿਲਾ ਨੇ ਮੰਗਵਾਇਆ ਸੀ, ਦੋ ਲੋਕ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ।
ਜੀ ਬਿਲਕੁਲ, ਦੋ ਲੋਕ ਸ- ਪੁਲਿਸ ਦੀ ਹਿਰਾਸਤ ਹੈ ਕਿ ਸਬਰੂਨ ਨਿਸ਼ਾ ਜਿਹੜੀ ਹੈਗੀ ਆ ਲੇਡੀ, ਉਹ ਸਾਡੀ ਹਿਰਾਸਤ ਵਿੱਚ ਆ, ਉਹ ਪੁਲਿਸ ਰਿਮਾਂਡ ਤੇ ਆ। ਮਾਨਯੋਗ ਅਦਾਲਤ ਤੋਂ ਅਸੀਂ ਦੋ ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਇੱਕ ਸਫਰੁੱਦੀਨ ਜਿਹੜਾ ਮੌਕੇ ਤੇ ਫੜਿਆ ਗਿਆ ਸੀ, ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਸੋ ਇਹ ਸੀਗੇ ਏਐਸਆਈ ਰਾਧੇ ਸ਼ਾਮ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਇਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਿਹੜੇ ਅ, ਜੋ ਵੀ ਬਣਦੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।